ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਟੋਡੀ ਮਹੱਲਾ ਪੰਜਵਾਂ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੈ ਅਰ ਜਾਰੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋਹਾਰੀ। ਗੁਣ ਨਿਧਾਨ ਗੁਣ ਤਿਨਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਗੁਣ ਨਿਧਾਨ ਕੋ ਗੁਣ ਤਿਨਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਸੁਭਾਇਮਾਨ, ਦਸਾਂ ਹੀ ਪਾਤਸ਼ਾਹੀਆਂ ਦੀ ਜੋਤ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਪਿਆਰਿਓ, ਆਪ ਵਡਭਾਗੇ ਹੋ, ਜਿੱਥੇ ਹਫ਼ਤਾਵਾਰੀ ਸਮਾਗਮਾਂ 'ਚ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਨੂੰ ਸਫਲਿਆ ਬਣਾ ਰਹੇ ਹੋ। ਸੋ ਅੱਜ ਨਾਲ ਹੀ ਮੱਸਿਆ ਦਾ ਪਾਵਨ ਦਿਹਾੜਾ ਹੈ। ਆਪ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ ਧੁਰ ਕੀ ਬਾਣੀ, ਸ੍ਰੀ ਸੁਖਮਨੀ ਸਾਹਿਬ ਬਾਣੀ ਦੇ ਜਾਪ ਸਰਵਣ ਕੀਤੇ।
ਗੁਰੂ ਘਰ ਦੇ ਹਜ਼ੂਰੀ ਰਾਗੀ ਜਥੇ ਪਾਸੋਂ ਧੁਰ ਕੀ ਬਾਣੀ ਦਾ ਸ਼ਬਦ ਕੀਰਤਨ ਸਰਵਣ ਕੀਤਾ। ਆਓ, ਜੋ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਹੁਕਮਨਾਮੇ ਦੀ ਦਾਤ ਬਖਸ਼ਿਸ਼ ਕੀਤੀ ਸੀ, ਉਸ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚਮ ਗੁਰਦੇਵ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ। ਢੋਡੀ ਰਾਗ ਦੇ ਅੰਦਰ ਇਹ ਜੋ ਗੁਰਬਾਣੀ ਦਾ ਪਾਵਨ ਸ਼ਬਦ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ 711 ਅਤੇ 12 ਅੰਗ ਤੇ ਸੁਭਾਇਮਾਨ ਹੈ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਹਰ ਬਿਸਰਤ ਸਦਾ ਖੁਆਰੀ। ਨਾਮ ਨੂੰ ਵਿਸਾਰ ਕੇ ਮਨੁੱਖ ਨੂੰ ਖੁਆਰੀ ਪ੍ਰਾਪਤ ਹੁੰਦੀ ਹੈ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਵੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਜਿਹੜੇ ਪਰਮੇਸ਼ਰ ਦੇ ਨਾਮ ਨੂੰ ਭੁਲਾ ਦਿੰਦੇ ਨੇ, ਬਾਰਾਂਮਾਹ ਬਾਣੀ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਉਹਨਾਂ ਨੂੰ ਜਨਮਾਂ ਜਨਮਾਂਤਰਾਂ ਦੇ ਜਿਹੜੇ ਰੋਗ ਨੇ ਫਿਰ ਚੰਬੜ ਜਾਂਦੇ ਨੇ। ਕਿਸੇ ਨੂੰ ਮਨ ਕਰਕੇ ਕੋਈ ਦੁਖੀ ਹੋ ਜਾਂਦਾ ਹੈ, ਕੋਈ ਤਨ ਦੀ ਬਿਮਾਰੀ ਕਰਕੇ ਦੁਖੀ ਹੋ ਜਾਂਦਾ ਹੈ। ਪਰਮੇਸ਼ਰ ਦੇ ਨਾਮ ਨੂੰ ਭੁਲਾ ਦਿੱਤਾ ਤੇ ਨਾਮ ਦੇ ਭੁੱਲਣ ਦੇ ਨਾਲ ਇੰਨੇ ਵੱਡੇ ਵੱਡੇ ਦੁੱਖ ਜਿਹੜੇ ਨੇ, ਰੋਗ ਜਿਹੜੇ ਨੇ, ਉਹ ਚੰਬੜ ਜਾਂਦੇ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਬਚਨ ਹੈ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਸਤਿਗੁਰੂ ਜੀ ਕਹਿੰਦੇ, ਜਿਹਦੇ ਤਨ ਦੇ ਵਿੱਚੋਂ ਬਾਣੀ ਵਿਸਰ ਜਾਂਦੀ ਹੈ, ਜਿਵੇਂ ਕੋਹੜ ਦਾ ਰੋਗੀ ਜਿਹੜਾ ਹੈ ਆਪਣੇ ਰੋਗ ਦੇ ਕਰਕੇ ਵਿਲਕਦਾ ਹੈ, ਪੀੜਾ ਹੁੰਦੀ ਹੈ, ਜਿਵੇਂ ਉਹਦੇ ਜ਼ਖਮਾਂ ਦੇ ਵਿੱਚੋਂ ਪਾਕ ਜਿਹੜੀ ਹੈ ਉਹ ਸਿੰਮਦੀ ਹੈ, ਪੀੜਾ ਦੇ ਨਾਲ ਹਾਏ ਹਾਏ ਕਰਦਾ ਹੈ। ਕਹਿੰਦੇ ਨਾਮ ਨੂੰ ਭੁਲਾ ਦਿੱਤਾ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ।
ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ, ਭਾਈ, ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਰਹਾਉ। ਰਹਾਉ ਵਾਲੀਆਂ ਪੰਕਤੀਆਂ 'ਚ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਜਿਨ੍ਹਾਂ ਨੇ ਨਾਮ ਨੂੰ ਨਹੀਂ ਜਪਿਆ, ਨਾਮ ਨੂੰ ਭੁਲਾ ਦਿੱਤਾ। ਜਿਵੇਂ ਦਰਖਤ ਦੇ ਨਾਲੋਂ, ਟਹਿਣੀ ਦੇ ਨਾਲੋਂ ਜਿਹੜਾ ਪੱਤਾ, ਜਿਹੜਾ ਫੁੱਲ ਡਿੱਗ ਜਾਂਦਾ ਹੈ ਤੇ ਉਹ ਸੁੱਕ ਜਾਂਦਾ ਹੈ। ਸਮੁੰਦਰ ਦੀਆਂ ਲਹਿਰਾਂ ਦੇ ਵਿੱਚੋਂ ਜਿਹੜਾ ਪਾਣੀ ਛਲਕ ਮਾਰਦਾ ਹੈ, ਬਾਹਰ ਟੋਇਆਂ ਦੇ ਵਿੱਚ ਜਾ ਕੇ ਪਿਆ, ਥੋੜ੍ਹੇ ਦਿਨਾਂ ਬਾਅਦ ਥਿੜਕ ਜਾਂਦਾ ਹੈ। ਉਹ ਜਿਹੜਾ ਪਾਣੀ ਹੈ, ਉਹ ਪਸ਼ੂ ਪੰਛੀਆਂ ਦੇ ਪੀਣ ਦੇ ਲਾਇਕ ਵੀ ਨਹੀਂ ਰਹਿ ਜਾਂਦਾ। ਜਿਹੜਾ ਆਪਣੇ ਮੂਲ ਨਾਲੋਂ ਟੁੱਟ ਜਾਂਦਾ ਹੈ, ਜਿਹੜੇ ਫੁੱਲ ਨੇ ਜਦੋਂ ਬੂਟੇ ਦੇ ਨਾਲੋਂ ਟੁੱਟ ਗਏ ਤੇ ਸੁਗੰਧੀ ਜਿਹੜੀ ਹੈ ਥੋੜ੍ਹੇ ਸਮੇਂ ਲਈ ਉਹਨਾਂ ਦੀ ਆਵੇਗੀ, ਤੇ ਉਹ ਜਿਹੜਾ ਫੁੱਲ ਹੈ ਉਹਦੀ ਜ਼ਿੰਦਗੀ ਥੋੜ੍ਹੇ ਸਮੇਂ ਬਾਅਦ ਮੁਰਝਾ ਜਾਵੇਗਾ, ਖਤਮ ਹੋ ਜਾਵੇਗਾ। ਭਾਈ ਵੀਰ ਸਿੰਘ ਜੀ ਨੇ ਬੜੀਆਂ ਸੁੰਦਰ ਸਤਰਾਂ ਲਿਖੀਆਂ ਨੇ। ਉਹਨਾਂ ਨੇ ਫੁੱਲ ਨੂੰ ਸੰਬੋਧਨ ਕਰਕੇ ਲਿਖਿਆ, ਡਾਲੀ ਨਾਲੋਂ ਤੋੜ ਨਾ ਸਾਨੂੰ, ਅਸਾਂ ਮਹਿਕ ਖਿੰਡਾਈ। ਅਸੀਂ ਬੜੀ ਮਹਿਕ ਜਿਹੜੀ ਹੈ ਉਹ ਵੰਡੀ ਹੋਈ ਹੈ, ਸਾਨੂੰ ਟਾਹਣੀ ਦੇ ਨਾਲੋਂ ਤੋੜ ਨਾ। ਲੱਖਾਂ ਦੀ ਜਿਹੜੀ ਖੁਸ਼ਬੂ ਹੈ ਸਾਡੇ ਅੰਦਰ ਸਮਾਈ ਹੋਈ ਹੈ। ਲੱਖਾਂ ਹੀ ਲੋਕ ਜਿਹੜੇ ਨੇ ਸਾਡੇ ਤੋਂ ਸੁਗੰਧੀ ਲੈ ਕੇ ਜਾਂਦੇ ਨੇ। ਜੇ ਤੂੰ ਤੋੜ ਕੇ ਇਹਦੀ ਸੁਗੰਧੀ ਮਾਣੇਗਾ, ਥੋੜ੍ਹੇ ਕੁ ਸਮੇਂ ਤੈਨੂੰ ਇਹ ਸੁਗੰਧੀ ਦੇਵੇਗਾ ਤੇ ਇਹਦਾ ਆਪਣਾ ਜੀਵਨ ਜਿਹੜਾ ਹੈ ਸਮਾਪਤ ਹੋ ਜਾਵੇਗਾ। ਇਸ ਕਰਕੇ ਜਿਹੜਾ ਫੁੱਲ ਹੈ ਆਪਣੀ ਟਹਿਣੀ ਦੇ ਨਾਲੋਂ ਟੁੱਟ ਜਾਵੇ, ਉਹਦੇ ਅੰਦਰੋਂ ਸੁਗੰਧੀ ਖਤਮ ਹੋ ਜਾਂਦੀ ਹੈ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ, ਸਤਿਗੁਰੂ ਜੀ ਦੇ ਨਾਲ ਉਹਨਾਂ ਦਾ ਪਿਆਰਾ ਪੋਤਰਾ ਸਤਵੇਂ ਪਾਤਸ਼ਾਹ ਗੁਰੂ ਹਰ ਰਾਏ ਪਾਤਸ਼ਾਹ ਮਹਾਰਾਜ ਜੀ ਬਾਗ ਦੇ ਵਿੱਚ ਸਤਿਗੁਰੂ ਜੀ ਦੇ ਨਾਲ ਟਹਿਲਦੇ ਪਏ ਨੇ ਤੇ ਚੋਲੇ ਦੇ ਨਾਲ ਬੜਾ ਸੁੰਦਰ ਜਿਹੜਾ ਫੁੱਲ ਖਿੜਿਆ ਹੋਇਆ ਸੀ, ਜਿਹਦੀ ਸਿਫਤ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਲੰਘਦਿਆਂ ਹੋਇਆਂ ਕਰਕੇ ਗਏ ਸੀ ਵੀ ਕਿੰਨਾ ਸੁੰਦਰ ਇਹ ਫੁੱਲ ਹੈ।
ਗੁਰੂ ਹਰ ਰਾਏ ਪਾਤਸ਼ਾਹ ਮਹਾਰਾਜ ਜੀ ਦੀ ਬਚਪਨਾ ਹੈ, ਛੋਟੀ ਆਰਜ਼ੂ ਹੈ। ਸਤਿਗੁਰੂ ਜੀ ਦੇ ਚੋਲੇ ਦੇ ਨਾਲ ਉਹ ਜਿਹੜਾ ਫੁੱਲ ਹੈ ਅੜਿਆ ਤੇ ਅੜ ਕੇ ਧਰਤੀ ਦੇ ਉੱਪਰ ਡਿੱਗ ਪਿਆ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਵੇਖਿਆ, ਆਪਣੇ ਪਿਆਰੇ ਪੋਤਰੇ ਨੂੰ ਪੁੱਛਿਆ, ਇੱਥੇ ਫੁੱਲ ਸੀ, ਬੜਾ ਸੁੰਦਰ ਸੀ, ਇਹ ਕਿਵੇਂ ਹੇਠਾਂ ਡਿੱਗ ਪਿਆ, ਕਿਵੇਂ ਟੁੱਟ ਗਿਆ? ਤੇ ਬਾਲਕ ਹਰ ਰਾਏ ਜੀ ਨੇ ਆਖਿਆ, ਸਤਿਗੁਰੂ ਜੀ, ਗੁਰੂ ਪਿਤਾ ਜੀ, ਦਾਦਾ ਜੀ, ਇਹ ਮੇਰੇ ਪੱਲੇ ਦੇ ਨਾਲ ਅੜ ਕੇ ਇਹ ਜਿਹੜਾ ਫੁੱਲ ਹੈ ਉਹ ਧਰਤੀ ਤੇ ਡਿੱਗ ਪਿਆ। ਸਤਿਗੁਰੂ ਜੀ ਨੇ ਫਿਰ ਉੱਥੇ ਸਮਝਾਇਆ, ਜੇ ਸੰਸਾਰ ਦੇ ਵਿੱਚ ਵਿਚਰਨਾ ਹੈ, ਜੇ ਚੋਲਾ ਜਿਹੜਾ ਹੈ ਵੱਡਾ ਪਹਿਨਣਾ ਹੈ, ਭਾਵ ਕਿ ਜੇ ਜ਼ਿੰਮੇਵਾਰੀ ਵੱਡੀ ਹੈ, ਤੇ ਫਿਰ ਸੰਸਾਰ ਦੇ ਵਿੱਚ ਮਨੁੱਖ ਨੂੰ ਬੜੇ ਤਰੀਕੇ ਦੇ ਨਾਲ ਸੰਭਲ ਕੇ ਵਿਚਰਨਾ ਚਾਹੀਦਾ। ਸਤਿਗੁਰੂ ਜੀ ਨੇ ਸਿੱਖਿਆ ਦਿੱਤੀ ਵੀ ਜੇ ਤੁਸੀਂ ਚੋਲਾ ਪਹਿਨਿਆ ਤੇ ਇਹਨੂੰ ਸੰਕੋਚ ਕੇ ਰੱਖੋ। ਇਤਿਹਾਸ ਦੇ ਵਿੱਚ ਬਚਨ ਆਉਂਦਾ, ਧੰਨ ਗੁਰੂ ਹਰ ਰਾਏ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਵੀ ਚੱਲਦੇ ਸੀ, ਬੜੇ ਸੰਭਲ ਕੇ ਆਪਣੇ ਚੋਲੇ ਨੂੰ ਸੰਕੋਚ ਕੇ ਰੱਖਦੇ। ਭਾਵ ਕਿ ਤੁਹਾਡੇ ਨਾਲ, ਤੁਹਾਡੇ ਬਚਨਾਂ ਕਰਕੇ, ਤੁਹਾਡੇ ਕਰਕੇ ਕੋਈ ਵੀ ਮਨੁੱਖ ਹੈ, ਉਹ ਟੁੱਟਣਾ ਨਹੀਂ ਚਾਹੀਦਾ। ਜਿਵੇਂ ਇੱਕ ਫੁੱਲ ਟਹਿਣੀ ਦੇ ਨਾਲੋਂ ਟੁੱਟ ਗਿਆ ਤੇ ਮੁਰਝਾ ਗਿਆ, ਖਤਮ ਹੋ ਗਈ ਜ਼ਿੰਦਗੀ ਉਹਦੀ। ਇਸੇ ਤਰ੍ਹਾਂ ਕਹਿੰਦੇ ਜਿਵੇਂ ਪੱਲੇ ਨੂੰ ਸੰਕੋਚ ਕੇ ਚੱਲੋਗੇ ਤੇ ਜੀਵਨ ਦੇ ਅੰਦਰ ਬੜੀਆਂ ਤਰੱਕੀਆਂ ਪ੍ਰਾਪਤ ਕਰੋਗੇ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਖੁਆਰੀ ਮਿਲਦੀ ਹੈ ਜਿਨ੍ਹਾਂ ਨੇ ਨਾਮ ਨੂੰ ਭੁਲਾ ਦਿੱਤਾ। ਭਗਤ ਕਬੀਰ ਜੀ ਸਮੁੰਦਰ ਦੇ ਕੰਢੇ ਤੇ ਬੈਠੇ ਨੇ। ਸਮੁੰਦਰ ਦੇ ਵਿੱਚੋਂ ਲਹਿਰਾਂ ਆਈਆਂ ਤੇ ਕੀ ਵੇਖਿਆ ਕਬੀਰ ਜੀ ਨੇ? ਇੱਕ ਜਿਹੜਾ ਸੰਖ ਹੈ ਪਾਣੀ ਦੇ ਵਿੱਚੋਂ ਲਹਿਰਾਂ ਦੇ ਨਾਲ ਬਾਹਰ ਆਇਆ। ਕਬੀਰ ਜੀ ਨੇ ਸੰਖ ਨੂੰ ਹੱਥ ਦੇ ਵਿੱਚ ਲਿਆ ਤੇ ਫਿਰ ਸਮੁੰਦਰ ਦੇ ਵਿੱਚ ਸੁੱਟਿਆ। ਦੂਜੀ ਵਾਰੀ ਫਿਰ ਬੜੀ ਤੇਜ਼ ਪਾਣੀ ਦੀ ਲਹਿਰ ਆਈ। ਉਹ ਜਿਹੜਾ ਸੰਖ ਹੈ ਫਿਰ ਦੁਬਾਰਾ ਪਾਣੀ ਦੀ ਲਹਿਰ ਦੇ ਨਾਲ ਪਾਣੀ ਦੇ ਵਿੱਚੋਂ ਬਾਹਰ ਆ ਗਿਆ। ਕਬੀਰ ਜੀ ਕਹਿੰਦੇ, ਸੰਖ ਨੂੰ ਸੰਬੋਧਨ ਕਰਦੇ ਨੇ, ਪਾਣੀ ਦੇ ਅੰਦਰ ਚਲਾ ਜਾ, ਤੇਰੀ ਜ਼ਿੰਦਗੀ ਹੈ, ਆਨੰਦ ਮਾਣੇਗਾ, ਖੇੜਾ ਮਾਣੇਗਾ, ਤੇ ਜੇ ਕਿਸੇ ਪੁਜਾਰੀ ਦੇ ਹੱਥ ਆ ਗਿਆ ਤੇ ਮੰਦਰ ਦੇ ਵਿੱਚ ਸਵੇਰੇ ਸ਼ਾਮ ਤੈਨੂੰ ਧਾਹਾਂ ਮਾਰਨੀਆਂ ਪੈਣਗੀਆਂ। ਜਿਹੜਾ ਆਪਣੇ ਮੂਲ ਦੇ ਨਾਲੋਂ ਟੁੱਟ ਜਾਂਦਾ ਹੈ, ਕਹਿੰਦੇ ਉਹਦਾ ਫਿਰ ਹਾਲ ਜਿਹੜਾ ਹੈ ਮਾੜਾ ਹੁੰਦਾ ਹੈ। ਹਰ ਬਿਸਰਤ ਸਦਾ ਖੁਆਰੀ।
ਜਿਨ੍ਹਾਂ ਨੇ ਨਾਮ ਨੂੰ ਭੁਲਾ ਲਿਆ, ਸੰਸਾਰ ਦੇ ਵਿੱਚ ਵੀ ਖੁਆਰ ਹੁੰਦੇ ਨੇ ਤੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਵੀ ਉਹਨਾਂ ਨੂੰ ਫਿਰ ਬੈਠਣ ਜੋਗੀ ਜਗ੍ਹਾ ਵੀ ਪ੍ਰਾਪਤ ਨਹੀਂ ਹੁੰਦੀ। ਜਿਹੜੇ ਨਾਮ ਨਹੀਂ ਜਪਦੇ, ਅਗਲੀ ਪੰਕਤੀ 'ਚ ਸਤਿਗੁਰੂ ਜੀ ਕਿਰਪਾ ਕਰਦੇ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ ਰਹਾਉ। ਕਹਿੰਦੇ ਜਿਨ੍ਹਾਂ ਨੂੰ ਤੇਰੀ ਓਟ ਹੈ, ਜਿਨ੍ਹਾਂ ਨੂੰ ਤੇਰਾ ਆਸਰਾ ਹੈ, ਜਿਨ੍ਹਾਂ ਨੂੰ ਤੇਰੀ ਟੇਕ ਹੈ, ਉਹਨਾਂ ਨੂੰ ਕਦੇ ਵੀ ਧੋਖਾ ਨਹੀਂ ਵਿਆਪ ਸਕਦਾ, ਕੋਈ ਵੀ ਉਹਨਾਂ ਦੇ ਨਾਲ ਛਲ ਨਹੀਂ ਕਰ ਸਕਦਾ, ਕਪਟ ਨਹੀਂ ਕਰ ਸਕਦਾ ਗੁਰਮੁਖ ਪਿਆਰਿਆਂ ਦੇ ਨਾਲ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਪਰਮੇਸ਼ਰ ਦੇ ਆਸਰੇ ਛੱਡਿਆ ਹੋਵੇ, ਜਿਨ੍ਹਾਂ ਨੂੰ ਆਸਰਾ ਹੀ ਉਸ ਵਾਹਿਗੁਰੂ ਨਿਰੰਕਾਰ ਦਾ ਹੋਵੇ, ਜਿਨ੍ਹਾਂ ਨੇ ਸੰਸਾਰ ਵਾਲੇ ਪਾਸਿਓਂ ਤੋੜ ਕੇ ਉਸ ਨਿਰੰਕਾਰ ਦੇ ਨਾਲ ਆਪਣੀ ਲਿਵ ਲਾਈ ਹੋਵੇ। ਤੇ ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ, ਭਾਈ ਉਹਨਾਂ ਨੂੰ ਫਿਰ ਖੁਆਰੀ ਨਹੀਂ ਪ੍ਰਾਪਤ ਹੁੰਦੀ, ਉਹਨਾਂ ਦੇ ਨਾਲ ਕੋਈ ਛਲ ਨਹੀਂ ਕਰ ਸਕਦਾ, ਕੋਈ ਕਪਟ ਨਹੀਂ ਕਰ ਸਕਦਾ, ਉਹਨਾਂ ਦੇ ਨਾਲ ਕੋਈ ਫਰੇਬ ਨਹੀਂ ਕਰ ਸਕਦਾ, ਧੋਖਾ ਨਹੀਂ ਕੀਤਾ ਜਾ ਸਕਦਾ। ਜਿਹੜੇ ਹਰੀ ਪਰਮੇਸ਼ਰ ਦੇ ਪਿਆਰੇ ਨੇ, ਕਿਉਂਕਿ ਉਹਨਾਂ ਦੀ ਸਹਾਇਤਾ ਕਰਨ ਵਾਲਾ ਵਾਹਿਗੁਰੂ ਪਰਮੇਸ਼ਰ ਆਪ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਸੱਪ ਦੀ ਗੱਲ ਕਰਦੇ ਨੇ, ਕਹਿੰਦੇ ਨੇ ਨਾਮ ਤੋਂ ਬਿਨਾ ਜਿਹੜਾ ਜੀਵਨ ਬਲਣਾ, ਜੀਵਨ ਜਿਹੜਾ ਤੇਰਾ ਲੰਘਦਾ ਜਾ ਰਿਹਾ ਹੈ, ਤੇਰੇ ਸਵਾਸ ਜਿਹੜੇ ਦਿਨੋਂ ਦਿਨ ਘਟਦੇ ਜਾ ਰਹੇ ਨੇ। ਸੂਹੀ ਰਾਗ ਦੇ ਅੰਦਰ ਵੀ ਸਤਿਗੁਰੂ ਜੀ ਕਿਰਪਾ ਕਰਦੇ ਨੇ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧੇ ਨਿਤ ਪਾਰਤ। ਹੇ ਭਾਈ, ਤੇਰੀ ਉਮਰ ਰੂਪੀ ਜਿਹੜੀ ਨਦੀ ਹੈ ਉਹ ਵਹਿੰਦੀ ਜਾ ਰਹੀ ਹੈ, ਤੂੰ ਇਸ ਨਦੀ ਵੱਲ ਆਪਣਾ ਧਿਆਨ ਨਹੀਂ ਦਿੰਦਾ। ਮਿਥਿਆ ਮੋਹ ਬੰਧੇ ਨਿਤ ਪਾਰਤ, ਜਿਹੜੀਆਂ ਝੂਠ ਦੀਆਂ ਮਾਇਆ ਦੀਆਂ ਪੰਡਾਂ ਨੇ, ਮਿਥਿਆ ਤੋਂ ਭਾਵ ਨਾਸਵੰਤ, ਉਹ ਪੰਡਾਂ ਤੂੰ ਬੰਨ੍ਹੀ ਜਾ ਰਿਹਾ ਹੈ। ਕਦੇ ਆਪਣੇ ਸਵਾਸਾਂ ਵੱਲ ਧਿਆਨ ਹੀ ਨਹੀਂ ਮਾਰਿਆ ਕਿ ਦਿਨੋਂ ਦਿਨ ਘਟਦੇ ਜਾ ਰਹੇ ਨੇ।
ਜਿਹੜਾ ਸਵਾਸ ਇੱਕ ਵਾਰੀ ਚਲਾ ਗਿਆ, ਉਹ ਵਾਪਸ ਨਹੀਂ ਆਉਣਾ। ਜਿਹੜਾ ਸਮਾਂ ਹੱਥ ਦੇ ਵਿੱਚੋਂ ਲੰਘ ਗਿਆ, ਉਹ ਫਿਰ ਵਾਪਸ ਨਹੀਂ ਆਉਣਾ। ਸਤਿਗੁਰੂ ਜੀ ਕਹਿੰਦੇ, ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਸੱਪ ਦੀ ਉਮਰ ਜਿਹੜੀ ਹੈ, 100-100 ਸਾਲ ਦੇ ਸੱਪ, ਇਹਦੋਂ ਜ਼ਿਆਦਾ ਉਮਰ ਦੇ ਵੀ ਜਿਹੜੇ ਸੱਪ ਨੇ, ਸੱਪਾਂ ਦੀ ਉਮਰ ਬਹੁਤ ਜ਼ਿਆਦਾ ਹੈ। ਸੱਪ ਦੇ ਅੰਦਰ ਇੱਕ ਜ਼ਹਿਰ ਪਾਇਆ ਜਾਂਦਾ, ਉਹ ਆਪਣੇ ਜ਼ਹਿਰ ਦੇ ਕਰਕੇ ਹੀ ਹਰ ਵੇਲੇ ਤੜਫਦਾ ਰਹਿੰਦਾ, ਕਦੇ ਵੀ ਟਿਕ ਕੇ ਨਹੀਂ ਬਹਿੰਦਾ। ਬੜਾ ਉਹ ਕੋਸ਼ਿਸ਼ ਕਰਦਾ ਕਿ ਕਿਤੇ ਛਾਂ ਦੇ ਹੇਠਾਂ ਜਾ ਕੇ ਬੈਠੇ। ਤੁਸੀਂ ਵੇਖਿਓ, ਜਿੱਥੇ ਕਿਤੇ ਠੰਡੀ ਜਗ੍ਹਾ ਹੋਵੇਗੀ, ਉੱਥੇ ਸੱਪ ਤੁਹਾਨੂੰ ਜ਼ਿਆਦਾ ਪ੍ਰਾਪਤ ਹੋਣਗੇ। ਬੜੀ ਉਹ ਕੋਸ਼ਿਸ਼ ਕਰਦਾ ਵੀ ਠੰਡ ਪਵੇ, ਮੈਂ ਨਿੱਘ ਮਾਣਾਂ, ਠੰਡ ਦਾ ਆਨੰਦ ਮਾਣਾਂ। ਪਰ ਕਹਿੰਦੇ ਜਿਹੜੇ ਉਹਦੇ ਅੰਦਰ ਜ਼ਹਿਰ ਹੈ, ਉਹ ਟਿਕ ਕੇ ਬੈਠਣ ਨਹੀਂ ਦਿੰਦੀ, ਆਪਣੀ ਜ਼ਹਿਰ ਦੇ ਕਰਕੇ ਤੜਫਦਾ ਹੈ। ਇਸੇ ਤਰ੍ਹਾਂ ਹੀ ਜਿਹੜੇ ਵਿਕਾਰੀ ਪੁਰਸ਼ ਨੇ, ਜਿਨ੍ਹਾਂ ਦੇ ਅੰਦਰ ਵਿਕਾਰਾਂ ਰੂਪੀ ਜ਼ਹਿਰ ਹੈ, ਉਹ ਵਿਕਾਰਾਂ ਕਰਕੇ ਕਦੇ ਵੀ ਟਿਕ ਕੇ ਨਹੀਂ ਬੈਠਦੇ। ਤੇ ਯਾਦ ਰੱਖਿਓ, ਜਿਹੜੇ ਵਿਕਾਰੀ ਹੋਣਗੇ, ਜਿਹੜੇ ਨਾਮ ਨਹੀਂ ਜਪਦੇ, ਜਿਹੜੇ ਸਿਮਰਨ ਤੋਂ ਹੀਣੇ ਨੇ, ਤੇ ਉਹਨਾਂ ਦੀ ਉਮਰ ਵੀ ਵੇਖਿਓ ਸੱਪ ਵਾਂਗੂ ਬਹੁਤ ਜ਼ਿਆਦਾ ਹੋਵੇਗੀ। ਜਿਹੜਾ ਕੋਈ ਪਰ ਉਪਕਾਰੀ ਸੁਭਾਅ ਵਾਲਾ ਮਨੁੱਖ ਹੋਵੇਗਾ, ਬੜੀ ਜਲਦੀ ਉਹ ਜਿਹੜਾ ਆਪਣਾ ਅਸਲ ਮਨੋਰਥ ਪੂਰਾ ਕਰਕੇ ਸੰਸਾਰ ਤੋਂ ਜਲਦੀ ਕੂਚ ਕਰ ਜਾਂਦਾ। ਤੇ ਜਿਹੜੇ ਨਾਸਤਿਕ ਬਿਰਤੀ ਵਾਲੇ ਲੋਕ ਨੇ, ਉਹਨਾਂ ਲਈ ਕਈ ਅਰਦਾਸਾਂ ਕਰਦੇ ਨੇ, ਪਰ ਮੰਜੇ ਤੇ ਪਏ ਵਿਲਕਦੇ ਪਏ ਨੇ ਸੱਪ ਵਾਂਗੂ, ਉਹਨਾਂ ਦੀ ਗਤੀ ਨਹੀਂ ਜਲਦੀ ਹੁੰਦੀ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ, ਨਾਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੁਹਾਰੀ। ਧਰਤੀ ਦੇ ਜਿਹੜੇ ਵਿਦਵਾਨਾਂ ਨੇ ਨੌ ਖੰਡ ਮੰਨੇ ਨੇ। ਸਤਿਗੁਰੂ ਜੀ ਕਹਿੰਦੇ, ਭਾਵੇਂ ਨੌਵਾਂ ਖੰਡਾਂ ਦੇ ਵਿੱਚ ਤੂੰ ਰਾਜ ਕਰ ਲੈ, ਪੂਰੀ ਧਰਤੀ ਨੂੰ ਜਿੱਤ ਲੈ, ਪੂਰੀ ਧਰਤੀ ਤੇ ਤੇਰਾ ਰਾਜ ਹੋ ਜਾਵੇ, ਪਰ ਜੇ ਤੂੰ ਅੰਤ ਚਲੇ ਗੁਹਾਰੀ, ਜੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਤੇ ਅੰਤਲੇ ਸਮੇਂ ਸੰਸਾਰ ਤੋਂ ਤੈਨੂੰ ਜੀਵਨ ਰੂਪੀ ਬਾਜੀ ਜਿਹੜੀ ਹੈ, ਉਹ ਹਾਰ ਕੇ ਜਾਣਾ ਪਵੇਗਾ। ਸਿਕੰਦਰ ਬਾਦਸ਼ਾਹ ਹੋਇਆ, ਸਾਰੀ ਦੁਨੀਆ ਤੇ ਜਿੱਤ ਪ੍ਰਾਪਤ ਕੀਤੀ, ਬੜਾ ਧਨ ਦੌਲਤ ਇਕੱਠਾ ਕੀਤਾ। ਤੇ ਜਿਸ ਵੇਲੇ ਇਹਦੀ ਮੌਤ ਹੋਈ, ਮਰਨ ਤੋਂ ਪਹਿਲਾਂ ਇਹਨੇ ਆਪਣੇ ਪਰਿਵਾਰ ਨੂੰ ਆਖਿਆ, ਜਦੋਂ ਮੈਂ ਫੌਤ ਹੋਵਾਂਗਾ, ਜਦੋਂ ਮੇਰਾ ਜਨਾਜ਼ਾ ਨਿਕਲੇ ਤੇ ਮੇਰੇ ਜਿਹੜੇ ਹੱਥ ਨੇ ਉਹ ਮੇਰੇ ਕਫਨ ਦੇ ਵਿੱਚੋਂ ਬਾਹਰ ਕੱਢਿਓ।
ਪਰਿਵਾਰ ਨੇ ਪੁੱਛਿਆ, ਕਿਹੜੀ ਗੱਲੋਂ? ਕਫਨ ਦੇ ਵਿੱਚੋਂ ਹੱਥ ਕਿਉਂ ਬਾਹਰ ਕੱਢਣੇ ਨੇ? ਕਹਿੰਦਾ ਹੈ, ਇਹ ਲੋਕਾਂ ਨੂੰ ਸਿੱਖਿਆ ਮਿਲੇਗੀ, ਸਾਰੀ ਦੁਨੀਆ ਨੂੰ ਜਿੱਤਣ ਵਾਲਾ ਜਿਹੜਾ ਸਿਕੰਦਰ ਬਾਦਸ਼ਾਹ ਹੈ, ਦੇਖੋ ਲੋਕੋ, ਅੱਜ ਉਹ ਵੀ ਖਾਲੀ ਹੱਥ ਜਾ ਰਿਹਾ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੁਹਾਰੀ। ਪੂਰੀ ਧਰਤੀ ਦੇ ਉੱਪਰ ਰਾਜ ਕਰ ਲੈ, ਅੰਤਲੇ ਸਮੇਂ ਖਾਲੀ ਹੱਥ ਜਾਣਾ ਪਵੇਗਾ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਜੈਤਸਰੀ ਰਾਗ ਦੀ ਵਾਰ ਦੇ ਅੰਦਰ ਕਿਰਪਾ ਕਰਦੇ ਨੇ। ਬਸੰਤ ਸਵਰਗ ਲੋਕੈ ਜਿਤ ਤੇ ਪ੍ਰਿਥਵੀ ਨਵ ਖੰਡਨ ਹੈ। ਸਤਿਗੁਰੂ ਜਿੱਥੇ ਵੀ ਕਹਿੰਦੇ, ਪ੍ਰਿਥਵੀ ਜਿਹੜੀ ਨੌਵਾਂ ਖੰਡਾਂ ਦੇ ਵਿੱਚ ਹੈ, ਉਹਦੇ ਉੱਤੇ ਭਾਵੇਂ ਰਹਿਣ ਵਾਸਤੇ ਸਵਰਗ ਵਰਗੀ ਥਾਂ ਬਣਾ ਲੈ, ਤੇ ਜੇ ਤੇਰੇ ਹਿਰਦੇ ਦੇ ਅੰਦਰ ਪਰਮੇਸ਼ਰ ਦਾ ਨਾਮ ਨਹੀਂ, ਤੇ ਉਹ ਜਿਹੜੀ ਜਗ੍ਹਾ ਹੈ ਉਹ ਨਰਕ ਤੋਂ ਵੀ ਭੈੜੀ ਹੈ। ਜਿੱਥੇ ਨਾਮ ਨਹੀਂ ਜਪਿਆ ਜਾਂਦਾ, ਜਿੱਥੇ ਨਾਮ ਨਹੀਂ ਧਿਆਇਆ ਜਾਂਦਾ, ਉਹ ਜਿਹੜੀ ਥਾਂ ਸਤਿਗੁਰੂ ਜੀ ਕਹਿੰਦੇ ਫਿਰ ਰਹਿਣ ਦੇ ਲਾਇਕ ਦੀ ਨਹੀਂ ਭਾਈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਸਤਿਗੁਰੂ ਜੀ ਕਹਿੰਦੇ ਸਾਰੀ ਦੁਨੀਆ ਨੂੰ ਜਿੱਤ ਲੈ, ਜੇ ਨਾਮ ਨਹੀਂ ਜਪਿਆ ਤੇ ਜੀਵਨ ਰੂਪੀ ਬਾਜੀ ਜਿਹੜੀ ਹੈ ਹਾਰ ਕੇ ਸੰਸਾਰ ਤੋਂ ਚਲਿਆ ਜਾਵੇਗਾ। ਤੇ ਅੱਗੇ ਕਿਰਪਾ ਕਰਦੇ, ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਗੁਣਾਂ ਦੇ ਨਿਧਾਨ, ਗੁਣਾਂ ਦੇ ਖਜ਼ਾਨੇ, ਉਹ ਪਰਮੇਸ਼ਰ ਵਾਹਿਗੁਰੂ ਦੇ ਗੁਣ ਗੀਤ ਫਿਰ ਉਹਨਾਂ ਨੇ ਗਾਏ, ਜਿਨ੍ਹਾਂ ਦੇ ਉੱਤੇ ਉਹ ਵਾਹਿਗੁਰੂ ਨੇ ਆਪਣੀ ਕਿਰਪਾ ਰਹਿਮਤ ਕਰ ਦਿੱਤੀ। ਉਹ ਕਿਰਪਾਲੂ ਨੇ ਜਿਨ੍ਹਾਂ ਦੇ ਉੱਪਰ ਦਇਆ ਕਰ ਦਿੱਤੀ, ਉਹਨਾਂ ਨੇ ਫਿਰ ਉਹਦਾ ਨਾਮ ਜਪਿਆ, ਉਹਨਾਂ ਨੇ ਨਾਮ ਨੂੰ ਹਿਰਦੇ ਦੇ ਅੰਦਰ ਵਸਾਇਆ। ਜਿਹੜੇ ਪਰਮੇਸ਼ਰ ਦੇ ਪਿਆਰੇ ਨੇ, ਫਿਰ ਉਹ ਇਕੱਲਾ ਆਪ ਨਹੀਂ ਜਪਦੇ। ਆਪ ਜਪੋ, ਅਵਰਾ ਨਾਮ ਜਪਾਵੋ। ਪਰਮੇਸ਼ਰ ਨੇ ਉਹਨਾਂ ਦੀ ਡਿਊਟੀ ਲਾ ਕੇ ਸੰਸਾਰ ਤੇ ਭੇਜਿਆ, ਭਾਈ ਆਪ ਵੀ ਤੁਸੀਂ ਨਾਮ ਜਪੋ ਤੇ ਸੰਗਤਾਂ ਦੇ ਵਿੱਚ ਬੈਠ ਕੇ ਹੋਰਨਾਂ ਵੀ ਉਸ ਨਾਮ ਦੇ ਨਾਲ ਜੋੜਨਾ ਕਰੋ। ਨਾਮ ਜਪਣ ਵਾਲੀ ਰੂਹ ਦਾ ਪ੍ਰਭਾਵ ਐਸਾ ਹੁੰਦਾ ਹੈ, ਨਾਮ ਜਪਣ ਵਾਲੇ ਜਿੱਥੇ ਆਪਣਾ ਵਾਸਾ ਕਰ ਲੈਣ, ਉਹਨਾਂ ਦੀ ਜਿਹੜੇ ਸੰਗਤ ਕਰਦੇ ਨੇ ਤੇ ਉਹਨਾਂ ਦੇ ਉੱਤੇ ਸੰਗਤ ਦਾ ਅਸਰ ਹੋ ਜਾਂਦਾ, ਉਹ ਵੀ ਨਾਮ ਬਾਣੀ ਦੇ ਨਾਲ ਜੁੜ ਜਾਂਦੇ ਨੇ। ਇਸੇ ਕਰਕੇ ਕਹਿੰਦੇ ਨੇ ਸਾਕਤ ਪੁਰਸ਼ ਦੀ ਜਿਹੜੀ ਸੰਗਤ ਹੈ ਉਹ ਨਹੀਂ ਕਰਨੀ ਚਾਹੀਦੀ।
ਕਬੀਰ ਜੀ ਨੇ ਆਖਿਆ, ਜੇ ਕੋਈ ਸਾਤਕ ਮਿਲਦਾ ਤੇ ਦੂਰੋਂ ਹੀ ਭੱਜ ਜਾ, ਉਹਦਾ ਪਰਛਾਵਾਂ ਵੀ ਤੇਰੇ ਉੱਤੇ ਨਾ ਪੈ ਜਾਵੇ। ਤੇ ਜਿਹੜੇ ਨਾਮ ਜਪਣ ਵਾਲੇ ਨੇ ਉਹਨਾਂ ਦੀ ਸੰਗਤ ਕਰ, ਸਤ ਸੰਗਤ ਕਰ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਿੱਥੇ ਵੀ ਜਾਂਦੇ ਰਹੇ, ਸਤਿਗੁਰੂ ਜੀ ਨੇ ਸੰਗਤਾਂ ਨੂੰ ਇੱਕੋ ਉਪਦੇਸ਼ ਦੇਣਾ, ਉਸ ਕਰਤਾਰ ਵਾਹਿਗੁਰੂ ਦੇ ਨਾਲ ਜੁੜਨਾ ਕਰੋ ਭਾਈ। ਇਹ ਜਿਹੜੀ ਤੁਸੀਂ ਦੇਵੀ ਦੇਵਤਿਆਂ ਦੀ ਮੂਰਤੀਆਂ ਦੀ ਪੂਜਾ ਕਰਦੇ ਹੋ, ਇਹਦਾ ਤਿਆਗ ਕਰਕੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ ਕਰੋ। ਸਤਿਗੁਰੂ ਜੀ ਜਿੱਥੇ ਜਿੱਥੇ ਵੀ ਗਏ, ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ, ਧਰਮਸ਼ਾਲਾ ਬਣਾਓ, ਦੋ ਟਾਈਮ ਸੰਗਤ ਹੋਵੇ, ਪ੍ਰਸ਼ਾਦਾ ਪਾਣੀ ਜਿਹੜਾ ਹੈ ਆਏ ਗਏ ਨੂੰ ਮਿਲੇ, ਰਹਿਣ ਵਾਸਤੇ ਕਿਸੇ ਯਾਤਰੂ ਨੂੰ ਰਾਤ ਕੱਟਣ ਵਾਸਤੇ ਜਗ੍ਹਾ ਮਿਲੇ, ਨਾਮ ਜਪੋ, ਸੰਗਤ ਕਰੋ। ਤੇ ਸਤ ਸੰਗਤ ਕਰਦਿਆਂ ਕਰਦਿਆਂ ਹਿਰਦੇ ਦੇ ਅੰਦਰੋਂ ਜਿਹੜੀ ਮੈਲ ਹੈ ਉਹ ਨਿਕਲ ਜਾਂਦੀ ਹੈ, ਸੇਵਾ ਕਰਦਿਆਂ ਕਰਦਿਆਂ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਜਿਨ੍ਹਾਂ ਦੇ ਉੱਤੇ ਕਿਰਪਾ ਕਰ ਦਿੱਤੀ, ਉਹਨਾਂ ਨੇ ਵਾਹਿਗੁਰੂ ਜੀ ਦੇ ਗੁਣ ਗਾਏ, ਉਹਨਾਂ ਨੇ ਨਾਮ ਜਪ ਕੇ ਉਹ ਪਰਮੇਸ਼ਰ ਨੂੰ ਪਾ ਲਿਆ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਹੇ ਨਾਨਕ, ਮੈਂ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਂਦਾ ਹਾਂ। ਕਿਹਨਾਂ ਤੋਂ? ਜਿਨ੍ਹਾਂ ਨੇ ਨਾਮ ਜਪਿਆ। ਸੋ ਸੁਖੀਆ, ਉਹ ਸੰਸਾਰ ਦੇ ਵਿੱਚ ਫਿਰ ਸੁਖੀ ਵਸਦੇ ਨੇ ਜਿਨ੍ਹਾਂ ਨੇ ਨਾਮ ਨੂੰ ਜਪਿਆ। ਧੰਨ ਉਸ ਜਨਮਾ, ਉਹਨਾਂ ਨੇ ਜਿਹੜਾ ਮਨੁੱਖਾ ਜਨਮ ਲਿਆ, ਉਹਦੇ ਵਿੱਚ ਲਾਹਾ ਪ੍ਰਾਪਤ ਕਰਕੇ ਉਹਨਾਂ ਦਾ ਜਿਹੜਾ ਜਨਮ ਹੈ ਉਹ ਧੰਨਤਾ ਦੇ ਯੋਗ ਹੋ ਗਿਆ, ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ, ਜਿਨ੍ਹਾਂ ਨੇ ਹਿਰਦੇ ਦੇ ਅੰਦਰ ਵਸਾ ਲਿਆ। ਸਤਿਗੁਰੂ ਜੀ ਕਹਿੰਦੇ ਫਿਰ ਉਹ ਪੂਜਣ ਯੋਗ ਹੋ ਜਾਂਦੇ ਨੇ। ਉਹਨਾਂ ਤੋਂ ਬਲਿਹਾਰ ਕੁਰਬਾਨ ਜਾਂਦਾ ਹਾਂ ਜਿਨ੍ਹਾਂ ਨੇ ਨਾਮ ਨੂੰ ਜਪ ਲਿਆ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ, ਸਤਿਗੁਰੂ ਜੀ ਇਸ ਸ਼ਬਦ ਦੇ ਅੰਦਰ ਇਹੀ ਕਿਰਪਾ ਕਰ ਰਹੇ ਨੇ ਕਿ ਭਾਈ ਨਾਮ ਦੇ ਨਾਲ ਜੁੜਨਾ ਕਰੀਏ। ਨਾਮ ਤੋਂ ਬਿਨਾ ਮਨੁੱਖਾ ਜਨਮ ਜਿਹੜਾ ਹੈ ਉਹ ਕਿਸੇ ਕੰਮ ਦਾ ਨਹੀਂ। ਨਾਮ ਤੋਂ ਹੀਣਾ ਜਿਹੜਾ ਮਨੁੱਖ ਹੈ, ਕਹਿੰਦੇ ਉਹਦਾ ਤੇ ਨਾਮ ਲੈਣਾ ਵੀ ਮਾੜਾ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਆਓ ਸਤਿਗੁਰੂ ਜੀ ਦੇ ਚਰਨਾਂ 'ਚ ਅਸੀਂ ਵੀ ਅਰਦਾਸ ਬੇਨਤੀ ਕਰੀਏ। ਹੇ ਗੁਰੂ ਗਰੀਬ ਨਵਾਜ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਓ, ਸਾਡੀ ਝੋਲੀ ਦੇ ਵਿੱਚ ਵੀ ਨਾਮ ਦਾ ਕਿਣਕਾ ਪਾ ਦਵੋ, ਸਾਡੇ ਤੇ ਵੀ ਰਹਿਮਤ ਕਰੋ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਦਵੋ। ਅਸੀਂ ਵੀ ਤੇਰੇ ਨਾਲ ਜੁੜ ਕੇ ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਜਾਪ ਕਰ ਸਕੀਏ, ਸਾਡੇ ਤੇ ਕਿਰਪਾ ਕਰੋ। ਕਿਉਂਕਿ ਜਦੋਂ ਅਸੀਂ ਗੁਰੂ ਦੇ ਅੱਗੇ ਅਰਦਾਸ ਕਰਦੇ ਆ ਤੇ ਗੁਰੂ ਫਿਰ ਬੜਾ ਪ੍ਰਸੰਨ ਹੁੰਦਾ ਹੈ। ਜਦੋਂ ਗੁਰੂ ਦੇ ਅੱਗੇ ਬੇਨਤੀ ਕਰਾਂਗੇ ਤੇ ਉਹ ਜਿਹੜੀ ਬੇਨਤੀ ਹੈ ਸਤਿਗੁਰੂ ਜੀ ਸਵੀਕਾਰ ਕਰਦੇ ਨੇ। ਕਿੰਨੀਆਂ ਅਰਦਾਸਾਂ ਕਰਦੇ ਆ ਗੁਰੂ ਦੇ ਅੱਗੇ, ਇੰਨਾ ਕੁਝ ਮੰਗਦੇ ਆ, ਉੱਥੇ ਨਾਮ ਦੀ ਦਾਤ ਵੀ ਮੰਗਿਆ ਕਰੀਏ, ਸਿਮਰਨ ਦੀ, ਨਿਤਨੇਮ ਦੀ। ਜਦੋਂ ਗੁਰੂ ਘਰ ਦੇ ਵਿੱਚ ਆਉਂਦੇ ਆ, ਸਤਿਗੁਰੂ ਜੀ ਨੂੰ ਨਮਸਕਾਰ ਕਰਕੇ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਸਤਿਗੁਰੂ ਜੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਾਇਓ ਤੇ ਨਾਮ ਦਾ ਕਿਣਕਾ ਜਿਹੜਾ ਹੈ ਸਾਡੀ ਝੋਲੀ 'ਚ, ਸਾਡੇ ਹਿਰਦੇ 'ਚ ਵਸਾ ਦਿਓ। ਸਤਿਗੁਰੂ ਜੀ ਜਿੱਥੇ ਸਾਨੂੰ ਇੰਨੀਆਂ ਦਾਤਾਂ ਦੇ ਕੇ ਨਵਾਜਦੇ ਨੇ, ਇੰਨੀਆਂ ਰਹਿਮਤਾਂ ਵਰਤਾਉਂਦੇ ਨੇ, ਸਾਡਾ ਵੀ ਫਰਜ਼ ਬਣਦਾ ਹੈ ਗੁਰੂ ਦੇ ਕੋਲੋਂ ਨਾਮ ਦੀ ਦਾਤ ਮੰਗੀਏ। ਸਤਿਗੁਰੂ ਜੀ ਕਿਰਪਾ ਕਰਨ।